ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, Punjabi kitchen zero ਪੰਜ ਸੌ ਵਾਲੇ। ਸੋ ਆਪ ਜੀ ਨੂੰ ਸਾਰਿਆਂ ਨੂੰ ਮੇਰੇ ਚੈਨਲ ਤੇ, ਜਿਹੜੇ ਚੈਨਲ ਨੂੰ ਦੇਖ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਚੈਨਲ ਤੇ। ਸੋ ਅੱਜ ਮੈਂ ਬਣਾਉਣ ਲੱਗੀ ਆ ਚਨਾ ਚਿੱਲੀ, ਜੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ। ਸੋ ਹੁਣ ਬਣਾਉਂਦੇ ਆ। ਚਨਾ ਚਿੱਲੀ ਬਣਾਉਣ ਵਾਸਤੇ ਆਪਾਂ ਉਬਲੇ ਹੋਏ ਚਨੇ ਲਏ ਆ। ਇੱਕ ਕੌਲੀ ਆ ਚਨੇ, ਮਤਲਬ ਇਹਨੂੰ ਭਿਉਂ ਕੇ ਉਬਾਲਿਆ ਹੋਇਆ ਹੈ। ਮਤਲਬ ਇਹਨੂੰ ਥੋੜਾ ਜਿਵੇਂ ਅੱਸੀ ਪਰਸੈਂਟ ਇਹਨੂੰ ਕੁੱਕ ਕਰਨਾ ਹੈ, ਜ਼ਿਆਦਾ ਇਹਨੂੰ ਆਪਾਂ ਪਕਾਉਣਾ ਨਹੀਂ। ਤੇ ਅੱਸੀ ਪਰਸੈਂਟ ਜਦੋਂ ਗਲੇ ਹੋਣਗੇ, ਉਦੋਂ ਆਪਾਂ ਇਹਨਾਂ ਨੂੰ ਉਤਾਰ ਕੇ ਇਹਦਾ ਪਾਣੀ ਕੱਢ ਦੇਣਾ। ਪਾਣੀ ਕੱਢ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਕਾਲੀ ਮਿਰਚ, ਹਾਫ ਟੀ ਸਪੂਨ ਤੋਂ ਵੀ ਘੱਟ ਆਪਾਂ ਕਾਲੀ ਮਿਰਚ ਪਾਉਣੀ ਇਹਦੇ 'ਚ। ਹਾਫ ਟੀ ਸਪੂਨ ਦੇ ਬਰਾਬਰ ਹੀ ਆਪਾਂ ਇਹ 'ਚ ਨਮਕ ਪਾ ਲਾਂਗੇ। ਤੁਸੀਂ ਜਿੰਨਾ ਖਾਣਾ ਚਾਹੋ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਾਂਗੇ ਥੋੜਾ ਜਿਹਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਕਾਰਨ ਫਲੋਰ ਦੇ। ਸੋ ਆਪਾਂ ਇਹਨੂੰ ਇਦਾਂ ਮਿਕਸ ਕਰਾਂਗੇ। ਹੁਣ ਆਪਾਂ ਇਹ ਕੜਾਈ ਰੱਖੀ ਹੋਈ ਆ, ਇਹਦੇ ਵਿੱਚ ਤੇਲ ਪਾਇਆ ਹੋਇਆ ਵਾ ਫਰਾਈ ਕਰਨ ਵਾਸਤੇ। ਸੋ ਦੇਖੋ, ਆਪਣਾ ਤੇਲ ਹੋ ਚੁੱਕਿਆ ਗਰਮ। ਆਪਾਂ ਹੁਣ ਇਹ 'ਚ ਜਿਹੜੇ ਚਣੇ ਆਪਾਂ ਰੱਖੇ ਸੀਗੇ ਕੋਟ ਕਰਕੇ ਕਾਰਨ ਫਲੋਰ ਦੇ ਵਿੱਚ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਫਰਾਈ ਕਰਨਾ ਹੈ ਚਣਿਆਂ ਨੂੰ। ਤਾਂ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ।
ਇਹ ਇਹਨਾਂ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ। ਕ੍ਰਿਸਪੀ ਹੋ ਜਾਣਗੇ, ਫਿਰ ਆਪਾਂ ਇਹਨੂੰ ਉਤਾਰਾਂਗੇ ਨੀਚੇ। ਹੁਣ ਵੇਖੋ ਆਪਣੇ ਜਿਹੜੇ ਛੋਲੇ ਸੀਗੇ, ਹੁਣ ਦੇਖੋ ਇਹ ਚਣੇ ਜਿਹੜੇ ਸੀਗੇ ਉਹ ਬਿਲਕੁਲ ਫਰਾਈ ਹੋ ਚੁੱਕੇ ਨੇ, ਕ੍ਰਿਸਪੀ ਹੋ ਚੁੱਕੇ ਨੇ, ਬਹੁਤ ਵਧੀਆ। ਹੁਣ ਆਪਾਂ ਦੇਖੋ, ਤੁਹਾਨੂੰ ਆਵਾਜ਼ ਆ ਰਹੀ ਹੋਊਗੀ ਇਹਨਾਂ ਦੀ, ਬਹੁਤ ਵਧੀਆ ਇਹ ਕੁੱਕ ਹੋ ਚੁੱਕੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਝਾਰੇ ਵਿੱਚ ਕੱਢਾਂਗੇ, ਜਿਹਦੇ ਨਾਲ ਇਹਦਾ ਤੇਲ ਜਿਹੜਾ ਸਾਰਾ ਨਿਕਲ ਜਾਵੇ ਤੇ ਆਪਣੇ ਚਣੇ ਸੋਕ ਹੋ ਜਾਣ ਬਿਲਕੁਲ। ਸੋ ਆਪਾਂ ਆ ਜਾਓ ਫਿਰ ਇਹਨੂੰ ਕੱਢਦੇ ਹਾਂ। ਆਪਾਂ ਇਹ ਝਾਰਾ ਲਿਆ ਹੋਇਆ, ਆਪਾਂ ਇਹਦੇ ਵਿੱਚ ਸਾਰੇ ਆਪਣੇ ਚਣੇ ਕੱਢ ਦਾਂਗੇ। ਹੁਣ ਇਹਦੇ ਨਾਲ ਤੇਲ ਜਿਹੜਾ ਸੀ ਸਾਰਾ ਨਿਕਲ ਜੂਗਾ ਨੀਚੇ ਬਾਉਲ ਦੇ ਵਿੱਚ। ਤੇ ਹੁਣ ਆਪਾਂ ਬਣਾਉਣੇ, ਇਹਨੂੰ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਹੁਣ ਆਪਾਂ ਕੌਲੀ ਲਈ ਹੋਈ ਆ, ਇਹਦੇ ਵਿੱਚ ਆਪਾਂ ਇੱਕ ਚਮਚਾ ਕੋਰਨ ਫਲੋਰ ਦਾ ਪਾਵਾਂਗੇ। ਥੋੜਾ ਜਿਹਾ ਆਪਾਂ ਵਿੱਚ ਪਾਣੀ ਪਾ ਕੇ ਇਹਨੂੰ ਘੋਲ ਲੈਣਾ। ਇਹਨੂੰ ਘੋਲ ਕੇ ਪਹਿਲਾਂ ਹੀ ਰੱਖਣਾ। ਤਾਂ ਆ ਦੇਖੋ, ਸਾਰਾ ਘੋਲ ਲਿਆ ਹੋਇਆ। ਹੁਣ ਮੈਂ ਕੜਾਈ 'ਚ ਪਾਉਂਗੀ ਥੋੜਾ ਜਿਹਾ ਤੇਲ। ਜਿਹੜੇ ਤੇਲ 'ਚ ਆਪਾਂ ਫਰਾਈ ਕੀਤੇ ਸੀ, ਉਹੀ ਦੋ ਚਮਚੇ ਤੇਲ ਆਪਾਂ ਕੜਾਈ 'ਚ ਪਾਵਾਂਗੇ। ਆਹੀ ਤੇਲ ਆਪਾਂ ਥੋੜਾ ਜਿਹਾ ਹੀ ਤੇਲ ਪਾਉਣਾ, ਇੰਨਾ ਕੁ ਬਹੁਤ ਹੋਣਾ। ਹੁਣ ਆਪਾਂ ਗੈਸ ਨੂੰ ਕਰਾਂਗੇ ਔਨ।
Three.
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲਸਣ ਅਦਰਕ ਥੋੜਾ ਜਿਹਾ, ਇਹ ਕੱਦੂਕਸ ਕੀਤਾ ਹੋਇਆ। ਸੋ ਆਪਾਂ ਇਹਨੂੰ ਥੋੜਾ ਜਿਹਾ ਪਹਿਲਾਂ ਭੁੰਨ ਲਵਾਂਗੇ। ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਿਆਜ਼ ਇਸ ਤਰ੍ਹਾਂ ਕੱਟੇ ਹੋਏ ਨੇ, ਇੱਕ ਪਿਆਜ਼ ਲਿਆ ਸੀ, ਇੱਕ ਸ਼ਿਮਲਾ ਮਿਰਚ, ਸੋ ਆਪਾਂ ਉਹ ਵੀ ਇਹਦੇ ਚ ਪਾ ਦਾਂਗੇ।
ਹੁਣ ਆਪਾਂ ਇਹਨੂੰ ਜ਼ਿਆਦਾ ਕੁੱਕ ਨਹੀਂ ਕਰਨਾ, ਪੂਰਾ ਨਹੀਂ ਪਕਾਉਣਾ ਇਹਨੂੰ, ਬਸ ਹਾਫ ਕੁੱਕ ਕਰਨਾ ਵਾ। ਜਿਸ ਤਰ੍ਹਾਂ ਆਪਾਂ ਬਣਾਉਂਦੇ ਆ ਚਿਲੀ, ਕੁਛ ਵੀ ਚਿਲੀ ਪਨੀਰ ਜਾਂ ਆਪਾਂ ਇਸ ਤਰ੍ਹਾਂ ਹੀ ਪਾਉਂਦੇ ਆ ਨਾ, ਥੋੜਾ ਜਿਹਾ ਕੱਚਾ ਕੱਚਾ ਰੱਖਦੇ ਆ ਪਿਆਜ਼, ਸ਼ਿਮਲਾ ਮਿਰਚ, ਹਰ ਇੱਕ ਚੀਜ਼। ਸੋ ਇਸ ਇਹਦੇ ਵਿੱਚ ਵੀ ਆਪਾਂ ਥੋੜਾ ਜਿਹਾ ਬਸ ਇਹਨੂੰ ਹਾਫ ਕੁੱਕ ਕਰਨਾ, ਪੂਰਾ ਨਹੀਂ ਇਹਨੂੰ ਕੁੱਕ ਕਰਨਾ। ਹੁਣ ਦੇਖੋ, ਇਹ ਹਾਫ ਕੁੱਕ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਐਡ ਕਰਨੇ, ਉਹ ਪਾਵਾਂਗੇ। ਹਾਫ ਟੀ ਸਪੂਨ ਇਹਦੇ ਵਿੱਚ ਪਾਵਾਂਗੇ ਆਪਾਂ ਚਿਲੀ ਫਲੇਕਸ, ਹਾਫ ਟੀ ਸਪੂਨ ਪਾਵਾਂਗੇ ਆਪਾਂ ਕਾਲੀ ਮਿਰਚ, ਹਾਫ ਟੀ ਸਪੂਨ ਆਪਾਂ ਪਾਉਣਾ ਓਰੀਗੈਨੋ, ਨਮਕ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਮੈਂ ਇੰਨਾ ਕੁ ਪਾਉਣ ਲੱਗੀ ਆ, ਤੁਸੀਂ ਵੱਧ ਖਾਂਦੇ ਵੱਧ ਪਾ ਸਕਦੇ ਹੋ, ਘੱਟ ਖਾਣਾ ਘੱਟ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਹਿਲਾਵਾਂਗੇ। ਹੁਣ ਆਪਾਂ ਥੋੜੀ ਜਿਹੀ ਇਹ 'ਚ ਇੱਕ ਚਮਚੇ ਦੇ ਕਰੀਬ ਸੋਇਆ ਸੌਸ ਪਾਵਾਂਗੇ। ਤਿੰਨ ਚਮਚੇ ਮੈਂ ਲਏ ਹੋਏ ਨੇ ਟੋਮੈਟੋ ਕੈਚਅਪ ਦੇ, ਉਹ ਪਾਵਾਂਗੇ ਇਹਦੇ ਵਿੱਚ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਬਲੈਕ ਸਿਰਕਾ। ਥੋੜਾ ਜਿਹਾ ਆਪਾਂ ਬਲੈਕ ਵਿਨੇਗਰ ਪਾਤਾ ਇਹਦੇ ਵਿੱਚ। ਹੁਣ ਹੁਣ ਆਪਾਂ ਇਹਦੇ ਵਿੱਚ ਜਿਹੜਾ ਕੌਰਨ ਫਲੋਰ ਘੋਲ ਕੇ ਰੱਖਿਆ ਸੀਗਾ, ਉਹ ਪਾਵਾਂਗੇ। ਇਹਨੂੰ ਜਦੋਂ ਵੀ ਪਾਉਣਾ, ਇਹਨੂੰ ਥੋੜਾ ਜਿਹਾ ਹਿਲਾ ਲੈਣਾ, ਕਿਉਂਕਿ ਇਹ ਥੱਲੇ ਬੈਠ ਜਾਂਦਾ, ਇਸ ਕਰਕੇ ਇਹਨੂੰ ਹਿਲਾ ਕੇ ਹੀ ਪਾਉਣਾ।
ਹੁਣ ਬਸ ਆਪਣੀ ਥੋੜੀ ਦੇਰ ਤੱਕ ਚਿਲੀ ਚਣੇ ਤਿਆਰ ਨੇ। ਸੋ ਬਹੁਤ ਟੇਸਟੀ ਬਣਦੇ ਆ, ਇਦਾਂ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰ। ਹੁਣ ਆਪਾਂ ਜਿਹੜੇ ਚਣੇ ਰੱਖੇ ਸੀਗੇ ਫਰਾਈ ਕਰਕੇ, ਆਪਾਂ ਉਹ ਪਾਵਾਂਗੇ ਇਹਦੇ ਵਿੱਚ। ਦੇਖੋ, ਆਪਣੇ ਚਿਲੀ ਚਣੇ ਹੋ ਚੁੱਕੇ ਨੇ ਤਿਆਰ। ਹੁਣ ਆਪਾਂ ਕਰਾਂਗੇ ਗੈਸ ਨੂੰ ਬੰਦ, ਇਹਨੂੰ ਕਰਾਂਗੇ ਸਰਵ ਅਸੀਂ ਪਲੇਟ ਦੇ ਵਿੱਚ। ਸੋ ਦੇਖੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋਏ ਨੇ। ਸੋ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਇਹਨੂੰ ਖਾ ਕੇ ਦੇਖਿਓ, ਬਣਾ ਕੇ ਦੇਖਿਓ ਕਿੰਨੇ ਟੇਸਟੀ ਬਣਦੇ ਆ। ਹੁਣ ਆਪਣੇ ਚਿਲੀ ਚਨੇ ਬਣ ਕੇ ਤਿਆਰ ਹੋ ਚੁੱਕੇ ਨੇ। ਆਪਾਂ ਹੁਣ ਇਹਨੂੰ ਕਰਾਂਗੇ ਪਲੇਟ ਵਿੱਚ ਸਰਵ। ਸੋ ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ ਆਪਣੇ ਚਿਲੀ ਚਣੇ। ਸੋ ਆਪਣਾ ਕੁਝ ਵੀ ਚਟਪਟਾ ਖਾਣ ਨੂੰ ਮਨ ਕਰਦਾ ਹੋਵੇ ਤੇ ਤੁਸੀਂ ਇਹ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਨੇ। ਸੋ ਵੇਖੋ ਕਿੰਨੇ ਬਣ ਕੇ ਵਧੀਆ ਤਿਆਰ ਹੋਏ ਨੇ। ਸੋ ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਤੇ ਇਹਦਾ ਸਵਾਦ ਵੇਖਿਓ ਕਿੰਨਾ ਵਧੀਆ ਹੁੰਦਾ ਹੈ। ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਕਰ ਦਿਓ ਮੇਰੀ ਵੀਡੀਓ ਔਰ ਬੈਲ ਆਈਕਨ ਜ਼ਰੂਰ ਦਬਾ ਦਿਓ। ਤੇ ਤੁਸੀਂ ਵੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ, ਖਾਇਓ ਜ਼ਰੂਰ ਬਣਾ ਕੇ। ਸੋ ਵੇਖੋ ਆਪਣੇ ਸਵਾਦਿਸ਼ਟ ਚਣੇ ਬਣ ਕੇ ਤਿਆਰ ਹੋਏ ਨੇ। ਤੁਸੀਂ ਬਣਾ ਕੇ ਖਾਇਓ, ਇੰਜ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਤੁਸੀਂ ਕਿੱਥੋਂ ਵੀਡੀਓ ਮੇਰੀ ਦੇਖ ਰਹੇ ਹੋ, ਇਹ ਕਮੈਂਟ 'ਚ ਜ਼ਰੂਰ ਦੱਸਿਓ ਤਾਂ ਕਿ ਮੈਂ ਤੁਹਾਡਾ thank you ਕਰ ਸਕਾਂ। ਤਾਂ ਸੋਹਣੇ ਸੋਹਣੇ ਕਮੈਂਟ ਕਰਿਓ। ਸਤਿ ਸ੍ਰੀ ਅਕਾਲ।